ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਅੱਜ ਦੀ ਜਿਹੜੀ ਆਪਣੀ ਵੀਡੀਓ, ਤੁਹਾਨੂੰ ਥੰਬਨੇਲ ਤੋਂ ਪਤਾ ਹੀ ਲੱਗ ਗਿਆ ਹੋਣਾ ਕਿ ਜਿਹੜੀ ਅੱਜ ਦੀ ਵੀਡੀਓ ਆਪਣੀ ਉਹ ਕਿਸ ਚੀਜ਼ ਬਾਰੇ ਹੈਗੀ ਹੈ। ਅੱਜ ਦੀ ਜਿਹੜੀ ਵੀਡੀਓ ਆਪਣੀ ਹੈਗੀ ਹੈ, ਉਹ ਚੁਪਹਿਰਾ ਸਾਹਿਬ ਬਾਰੇ ਹੈ। ਚੁਪਹਿਰਾ ਸਾਹਿਬ ਸੋਸ਼ਲ ਮੀਡੀਆ ਤੇ ਫੇਸਬੁੱਕ, ਇੰਸਟਾਗ੍ਰਾਮ, YouTube ਦੇ ਜ਼ਰੀਏ ਬਹੁਤ ਮਸ਼ਹੂਰ ਹੋ ਚੁੱਕੇ, ਜਿਹੜੇ ਚੁਪਹਿਰਾ ਸਾਹਿਬ ਦੇ ਸਾਰੀ ਦੁਨੀਆ ਨੂੰ ਉਸ ਬਾਰੇ ਜ਼ਿਆਦਾਤਰ ਤਾਂ ਕਲੀਅਰ ਹੈ। ਫਿਰ ਵੀ ਚਲੋ ਕੁਛ ਗੁਰੂ ਮਹਾਰਾਜ ਦੀ ਕਿਰਪਾ ਹੈ, ਕੋਸ਼ਿਸ਼ ਕਰੀਦੀ ਹੈ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਕੁਛ ਵਿਚਾਰ ਤੁਹਾਡੇ ਨਾਲ ਸਾਂਝੇ ਕਰੀਦੇ ਆ। ਅੱਜ ਦਾ ਜਿਹੜਾ ਵਿਚਾਰ ਹੈ, ਉਹ ਵਿਚਾਰ ਚੁਪਹਿਰਾ ਸਾਹਿਬ ਬਾਰੇ ਹੈ ਕਿ ਕੀ ਆਪਾਂ ਨੂੰ ਚੁਪਹਿਰਾ ਸਾਹਿਬ 4 ਘੰਟਿਆਂ ਵਿੱਚ ਕਰਨਾ, 4 ਘੰਟਿਆਂ ਵਿੱਚ ਹੀ ਪੂਰਾ ਕਰਨਾ ਚਾਹੀਦਾ ਜਾਂ ਉਸ ਤੋਂ ਪਹਿਲਾਂ? ਕਿਉਂਕਿ ਕਈ ਵਾਰੀ ਇਹ ਹੁੰਦਾ ਜਿਹੜੀਆਂ ਸੰਗਤਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਪੂਰਾ ਕਰਦੀਆਂ, ਕੱਟਦੀਆਂ ਨੇ, ਤਾਂ ਉਹ ਕਈ ਵਾਰੀ 4 ਘੰਟਿਆਂ ਤੋਂ ਪਹਿਲਾਂ ਵੀ ਪੂਰਾ ਕਰ ਲੈਂਦੀਆਂ ਨੇ, ਕਿਉਂਕਿ ਉਹਦੇ ਵਿੱਚ 5 ਜਪਜੀ ਸਾਹਿਬ ਦੇ ਪਾਠ, 2 ਚੌਪਈ ਸਾਹਿਬ ਦੇ ਪਾਠ, ਠੀਕ ਹੈ ਜੀ, ਇੱਕ ਸੁਖਮਨੀ ਸਾਹਿਬ ਦਾ ਪਾਠ ਤੇ 6 ਆਨੰਦ ਸਾਹਿਬ ਦੀਆਂ ਪੌੜੀਆਂ ਹੁੰਦੀਆਂ ਨੇ। ਤੇ ਉਹ ਕਈ ਸੰਗਤਾਂ ਦੇ ਇੱਦਾਂ ਦੇ ਸਵਾਲ ਹੁੰਦੇ ਆ ਵੀ ਉਹ ਕਈ ਵਾਰੀ ਜਦੋਂ ਘਰੇ ਕੱਟਦੇ ਆ ਚੁਪਹਿਰਾ ਸਾਹਿਬ ਤੇ ਉਹ 5 ਘੰਟੇ ਤੋਂ, ਸੌਰੀ, 4 ਘੰਟੇ ਤੋਂ ਪਹਿਲਾਂ ਪੂਰਾ ਕਰ ਲੈਂਦੀ ਆ, ਜਿਵੇਂ 3 ਘੰਟਿਆਂ ਦੇ ਵਿੱਚ ਜਾਂ 3.5 ਘੰਟਿਆਂ ਦੇ ਵਿੱਚ। ਤਾਂ ਸੰਗਤਾਂ ਦਾ ਇੱਥੇ ਇਹ ਸਵਾਲ ਬਣ ਜਾਂਦਾ ਕਿ ਕੀ ਸਾਨੂੰ 3 ਘੰਟਿਆਂ ਵਿੱਚ ਚੁਪਹਿਰਾ ਸਾਹਿਬ ਪੂਰਾ ਜਦੋਂ ਅਸੀਂ ਕਰ ਲੈਂਦੇ ਹਾਂ, ਤੁਹਾਨੂੰ 3 ਘੰਟਿਆਂ ਬਾਅਦ ਅਰਦਾਸ ਕਰ ਦੇਣੀ ਚਾਹੀਦੀ ਹੈ ਜਾਂ 3.5 ਘੰਟਿਆਂ ਬਾਅਦ ਜਦੋਂ ਅਸੀਂ ਪੂਰਾ ਕਰਦੇ ਹਾਂ ਸਾਨੂੰ ਅਰਦਾਸ ਕਰ ਦੇਣੀ ਚਾਹੀਦੀ ਹੈ ਕਿ ਨਹੀਂ? ਵਾਹਿਗੁਰੂ ਜੀ, ਜਿਹੜਾ ਚੁਪਹਿਰਾ ਸਾਹਿਬ ਹੈ ਉਹਦੇ ਵਿੱਚ ਆਪਾਂ 4 ਘੰਟੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਾਉਣੀ ਹੁੰਦੀ ਹੈ। ਤਾਂ ਚੁਪਹਿਰਾ ਸਾਹਿਬ ਦੇ ਵਿੱਚ ਆਪਾਂ 4 ਘੰਟੇ ਹਾਜ਼ਰੀ ਲਾ ਕੇ ਫਿਰ ਹੀ ਆਪਾਂ 4 ਘੰਟਿਆਂ ਤੋਂ ਬਾਅਦ ਅਰਦਾਸ ਕਰ ਸਕਦੇ ਹਾਂ। ਜਿਸ ਤਰ੍ਹਾਂ ਦੀ ਮਹਾਂਪੁਰਖਾਂ ਨੇ, ਗੁਰਸਿੱਖਾਂ ਦੁਆਰਾ ਮਰਿਆਦਾ ਦੱਸੀ ਜਾਂਦੀ ਹੈ, ਉਸੇ ਤਰ੍ਹਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਜਾਂਦੇ ਆ। ਤਾਂ ਮਰਿਆਦਾ ਅਨੁਸਾਰ ਇਹੀ ਹੈ ਕਿ ਆਪਾਂ 4 ਘੰਟੇ ਦੇ ਬਾਅਦ ਆਪਾਂ ਅਰਦਾਸ ਕਰ ਸਕਦੇ ਹਾਂ। ਜਿਹੜੇ ਕੋਈ ਵੀਰ ਭੈਣ ਭਰਾ ਚੁਪਹਿਰਾ ਸਾਹਿਬ ਘਰੇ ਕੱਟਦੇ ਆ, 3 ਘੰਟਿਆਂ ਵਿੱਚ ਉਹਨਾਂ ਦਾ ਪੂਰਾ ਹੋ ਜਾਂਦਾ ਜਾਂ 3.5 ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ, ਤਾਂ ਉਹ ਲਾਸਟ ਵਿੱਚ ਜਿਹੜਾ ਟਾਈਮ ਬਚਦਾ ਉਹਨਾਂ ਦਾ, ਉਹਦੇ ਵਿੱਚ ਉਹ ਕੋਈ ਜਾਪ ਕਰ ਸਕਦੇ ਆ। ਠੀਕ ਹੈ, ਜਿਹੜਾ ਵੀ ਕੋਈ ਭੈਣ ਭਰਾ ਉੱਥੇ ਸ਼ਹੀਦਾਂ ਦੇ ਚੁਪਹਿਰਾ ਸਾਹਿਬ ਕੱਟਣ ਜਾਂਦੇ ਆ, ਉਹਦੇ ਵਿੱਚ ਸਭ ਨੂੰ ਪਤਾ ਹੀ, ਉਹਦੇ ਵਿੱਚ ਵੀ ਜਾਪ ਕਰਵਾਉਂਦੇ ਆ, ਪਰ ਜਿਹੜੀਆਂ ਬਾਣੀਆਂ ਤਾਂ ਉਹ 4 ਘੰਟਿਆਂ 'ਚ ਹੀ ਪੂਰੀਆਂ ਹੁੰਦੀਆਂ ਨੇ, ਕਿਉਂਕਿ ਸੰਗਤੀ ਰੂਪ ਦੇ ਵਿੱਚ ਹੁੰਦਾ, ਉਹਦੇ ਕਰਕੇ ਟਾਈਮ ਲੱਗ ਜਾਂਦਾ। ਅਤੇ ਜਦੋਂ ਕਿ 1, 1:15 ਵਜੇ ਕਿਤੇ ਬਰੇਕ ਲੈਂਦੇ ਆ, ਠੀਕ ਹੈ, ਅਤੇ 1:45 ਵਜੇ ਜਦੋਂ ਸ਼ੁਰੂ ਕਰਨਾ ਹੁੰਦਾ ਹੈਗਾ, ਸੁਖਮਨੀ ਸਾਹਿਬ 2 ਵਜੇ ਸ਼ੁਰੂ ਕਰਦੇ ਆ ਅਤੇ 1:45 ਵਜੇ ਜਾਪ ਹੀ ਕਰਵਾਉਂਦੇ ਆ, ਜਾਪ ਸ਼ੁਰੂ ਕਰਵਾ ਦਿੰਦੇ 1:45 ਵਜੇ। ਠੀਕ ਹੈ, ਤਾਂ ਇਸੇ ਤਰ੍ਹਾਂ ਵਾਹਿਗੁਰੂ ਜੀ ਆਪਾਂ ਵੀ ਜੇ 3 ਘੰਟਿਆਂ ਦੇ ਵਿੱਚ ਆਪਣਾ ਚੁਪਹਿਰਾ ਸਾਹਿਬ ਪੂਰਾ ਹੁੰਦਾ, ਬਾਣੀਆਂ ਆਪਣੀਆਂ ਪੜ੍ਹੀਆਂ ਜਾਂਦੀਆਂ ਸਾਰੀਆਂ, ਹੈ ਨਾ, ਤਾਂ ਆਪਾਂ ਲਾਸਟ ਵਾਲਾ ਜਿਹੜਾ ਘੰਟਾ ਬਚਿਆ ਉਹਦੇ ਵਿੱਚ ਆਪਾਂ ਜਾਪ ਕਰ ਸਕਦੇ ਹਾਂ। ਇਹ ਜਾਪ ਆਪਾਂ ਮੂਲ ਮੰਤਰ ਦਾ ਵੀ ਕਰ ਸਕਦੇ ਹਾਂ, ਵਾਹਿਗੁਰੂ ਸਿਮਰਨ ਵੀ ਕਰ ਸਕਦੇ ਹਾਂ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਸਿਮਰਨ ਵੀ ਕਰ ਸਕਦੇ ਹਾਂ, ਉੱਤੇ ਵੀ ਜਾਪ ਕਰ ਸਕਦੇ ਹਾਂ। ਕਿਸੇ ਤਰ੍ਹਾਂ ਦਾ ਵੀ ਕੋਈ ਜਾਪ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਲਾਸਟ ਵਾਲਾ ਇਹ ਟਾਈਮ ਜਿਹੜਾ ਬਚਦਾ ਉਹ ਆਪਾਂ ਜਾਪ ਕਰਕੇ ਪੂਰਾ 4 ਘੰਟੇ ਪੂਰੇ ਕਰਕੇ ਫਿਰ 4 ਘੰਟਿਆਂ ਤੋਂ ਬਾਅਦ ਆਪਾਂ ਅਰਦਾਸ ਕਰਨੀ ਹੈ। ਅਰਦਾਸ ਬੇਨਤੀ ਕਰਕੇ ਭੋਗ ਲਵਾਉਣਾ ਅਤੇ ਹੁਕਮਨਾਮਾ ਲੈਣਾ। ਇਹ ਮਰਿਆਦਾ ਹੈ ਜੀ ਚੁਪਹਿਰਾ ਸਾਹਿਬ ਦੀ ਵੀ ਜਿਹੜੇ ਆਪਾਂ 4 ਘੰਟਿਆਂ ਦੇ ਵਿੱਚ ਹੀ ਪੂਰਾ ਕਰਨਾ ਹੈਗਾ। ਠੀਕ ਹੈ ਜੀ, ਅਤੇ ਇਹ ਸੀ ਅੱਜ ਦਾ ਜਿਹੜਾ ਟੋਪਿਕ। ਇਸ ਤਰ੍ਹਾਂ ਦੇ ਟੋਪਿਕ ਹੋਰ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵਾਹਿਗੁਰੂ ਕਿਰਪਾ ਬਣਾਈ ਰੱਖੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਬਣਾਈ ਰੱਖਣ। ਠੀਕ ਹੈ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ, ਕਮੈਂਟ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਲਿਖਣ ਦੇ ਨਾਲ ਹਾਜ਼ਰੀ ਲੱਗ ਜਾਂਦੀ ਆ ਉਹਦੇ ਦਰਬਾਰ ਦੇ ਵਿੱਚ। ਠੀਕ ਹੈ ਜੀ, ਅਤੇ ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਵੀਡੀਓ, ਜਦੋਂ ਵੀ ਕੋਈ ਇਹ ਵੀਡੀਓ ਦੇਖ ਰਿਹਾ, ਤਾਂ ਮੇਰੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਾਪ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਸ਼ਹੀਦਾਂ ਨੂੰ ਧੰਨ ਧੰਨ ਕਹਿਣ ਦੇ ਨਾਲ ਉਹਨਾਂ ਦੀ ਆਪਣੇ 'ਤੇ ਬਹੁਤ ਕਿਰਪਾ ਹੋ ਜਾਂਦੀ ਹੈ। ਤਾਂ ਵਾਹਿਗੁਰੂ ਜੀ ਜਿਹੜੀ ਇਹ ਪਰਮਾਤਮਾ ਨੇ ਸੇਵਾ ਬਖਸ਼ੀ ਹੈ, ਠੀਕ ਹੈ, ਉਹਦੇ ਜਰੀਏ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਂਦੇ ਆ। ਤਾਂ ਜਦੋਂ ਵੀ ਕੋਈ ਭੈਣ ਭਰਾ ਦੇਖ ਰਿਹਾ ਤਾਂ ਜ਼ਰੂਰ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਾਪ ਕਰਨਾ। ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਨਾਲ ਨਾਲ ਆਪਾਂ ਜਾਪ ਕਰਾਂਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।